ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਇਹ ਜਿਹੜਾ ਬੇਬੀ ਸਵੈਟਰ ਬਣਾਇਆ, 8-9 ਸਾਲ ਦੇ ਬੱਚੇ ਲਈ ਸਵੈਟਰ ਬਣਾਇਆ ਮੈਂ। 9 ਸਾਲ ਦੇ ਬੱਚੇ ਦੇ ਜਿਹੜਾ ਆਰਾਮ ਨਾਲ ਆ ਜਾਊਗਾ। 8 ਸਾਲ ਦੇ ਬੱਚੇ ਲਈ ਮੈਂ ਬਣਾਇਆ, ਬੱਚੇ ਨੇ ਵੱਡਾ ਹੀ ਹੋਣਾ ਹੁੰਦਾ, ਇਸ ਲਈ ਸਵੈਟਰ ਜਿਹੜਾ ਮੈਂ ਥੋੜ੍ਹਾ ਜਿਹਾ ਵੱਡਾ ਹੀ ਬਣਾਇਆ। 9 ਸਾਲ ਤੱਕ ਬੱਚੇ ਦੇ ਆਰਾਮ ਨਾਲ ਆਊਗਾ। ਸਾਰਾ ਸਟੈਪ ਬਾਏ ਸਟੈਪ ਮੈਂ ਤੁਹਾਡੇ ਨਾਲ ਸਾਂਝਾ ਕਰ ਰਹੀ ਹਾਂ। ਬਾਰਡਰ ਬਣਾਉਣਾ, ਉਸ ਤੋਂ ਬਾਅਦ ਦੋਨਾਂ ਸਾਈਡਾਂ ਤੋਂ ਖੁੱਲ੍ਹੀ ਪਾਕਟ ਬਣਾਉਣਾ, ਠੀਕ ਹੈ। ਇਸ ਤਰ੍ਹਾਂ ਬਟਨ ਪੱਟੀ ਵਾਲਾ ਇਸ ਤਰ੍ਹਾਂ ਗਲਾ ਬਣਾਇਆ, ਗੋਲ ਗਲਾ ਬਣਾਇਆ ਇਸ ਤਰ੍ਹਾਂ। ਜਿਹੜੀ ਇਹਦੀ ਬੈਕ ਪਾਰਟ ਦੀ ਵੀਡੀਓ ਉਹ ਵੀ ਮੈਂ ਤੁਹਾਡੇ ਨਾਲ ਸਾਂਝੀ ਕਰ ਚੁੱਕੀ ਹਾਂ, Part-1, ਠੀਕ ਹੈ। Part-2 ਵਿੱਚ ਮੈਂ ਤੁਹਾਡੇ ਨਾਲ ਜਿਹੜਾ ਫਰੰਟ ਸਾਈਡ ਦੇ ਬਾਰਡਰ ਦੀ ਕਿੰਨੇ ਕੁੰਡੇ ਉੱਪਰ ਜਿਹੜੀ ਪਾਕਟ ਕਿਵੇਂ ਬਣਾਉਣੀ ਹੈ, ਇਹ ਵੀਡੀਓ ਸਾਂਝੀ ਕੀਤੀ ਹੈ। Part-3 ਵਿੱਚ ਜਿਹੜਾ ਆਪਾਂ ਲੈਫਟ ਸਾਈਡ ਦੇ ਮੋਢੇ ਦੀ ਕਟਾਈ, ਬਟਨ ਪੱਟੀ ਤੇ ਗਲੇ ਦੀ ਕਟਾਈ ਕਿਸ ਤਰ੍ਹਾਂ ਕਰਨੀ ਹੈ। ਅੱਜ Part-4 ਵਿੱਚ ਆਪਾਂ ਰਾਈਟ ਸਾਈਡ ਦੇ ਮੋਢੇ ਦੀ ਕਟਾਈ, ਬਟਨ ਪੱਟੀ ਤੇ ਜਿਹੜੀ ਗਲੇ ਦੀ ਕਟਾਈ ਕਿਸ ਤਰ੍ਹਾਂ ਕਰਨੀ ਹੈ, ਇਹ ਅੱਜ ਮੈਂ ਤੁਹਾਨੂੰ ਦੱਸੂੰਗੀ, ਠੀਕ ਹੈ। ਬਹੁਤ ਹੀ ਸੌਖੇ ਤਰੀਕੇ ਨਾਲ ਸਟੈਪ ਬਾਏ ਸਟੈਪ ਸਾਰਾ ਮੈਂ ਤੁਹਾਨੂੰ ਇਹ ਸਵੈਟਰ ਕਹਿ ਲਓ ਜਾਂ ਕੋਟੀ ਕਹਿ ਲਓ ਪੂਰੀ ਬਾਂਹ ਦੀ ਇਸ ਤਰ੍ਹਾਂ ਬਣਾਉਣੀ ਹੈ ਜਿਹੜੀ ਦੱਸ ਰਹੀ ਹਾਂ। ਬਹੁਤ ਹੀ ਸੋਹਣੀ ਕੋਟੀ ਬਣ ਕੇ ਤਿਆਰ ਹੋਈ ਹੈ। ਤੇ ਚਲੋ ਫਿਰ ਸ਼ੁਰੂ ਕਰਦੇ ਹਾਂ ਆਪਾਂ। ਰਾਈਟ ਸਾਈਡ ਦੀ ਬਟਨ ਪੱਟੀ, ਮੋਢੇ ਦੇ ਕੁੰਡੇ ਘਟਾਉਣੇ ਤੇ ਜਿਹੜੇ ਗਲੇ ਦੇ ਕੁੰਡੇ ਘਟਾਉਣੇ ਆ, ਇਹ ਅੱਜ ਮੈਂ ਤੁਹਾਨੂੰ ਦੱਸੂੰਗੀ, ਠੀਕ ਹੈ। ਚਲੋ ਫਿਰ ਸ਼ੁਰੂ ਕਰਦੇ ਹਾਂ ਆਪਾਂ। ਰਾਈਟ ਸਾਈਡ ਤੇ ਦੇਖੋ, ਹੁਣ ਆਪਾਂ ਉਲਟੀ ਸਾਈਡ ਤੇ ਹਾਂ, ਠੀਕ ਹੈ। ਇੱਧਰ ਜਿਵੇਂ ਬਟਨ ਪੱਟੀ ਇਹ ਬਣਾਈ ਹੈ ਤਾਂ ਹੁਣ ਆਪਾਂ ਇੱਧਰ ਵੀ ਬਟਨ ਪੱਟੀ ਬਣਾਉਣੀ ਹੈ, ਠੀਕ ਹੈ। 11 ਕੁੰਡੇ ਜਿਹੜੇ ਹੁਣ ਆਪਾਂ ਉਲਟੀ ਸਾਈਡ ਇਸ ਤਰ੍ਹਾਂ ਦੇਖੋ 11 ਕੁੰਡੇ ਉਠਾਉਣੇ ਆ। ਹੁਣ ਆਪਾਂ ਜਿਹੜੇ ਇਹ 11 ਕੁੰਡੇ ਆ, ਇੱਥੋਂ 11 ਕੁੰਡੇ ਉਠਾਉਣੇ ਆ ਆਪਾਂ, ਠੀਕ ਹੈ। ਪੱਟੀ ਵਾਲੇ ਕੁੰਡੇ ਉਠਾਉਣੇ ਆ ਆਪਾਂ। ਤਾਂ ਇਸ ਤਰ੍ਹਾਂ ਦੇਖੋ, 1 2 3 4 5 6 7 8 9, 10, 11, 11 ਕੁੰਡੇ ਦੇਖੋ ਆਪਾਂ ਉਠਾ ਲਏ ਇਸ ਤਰ੍ਹਾਂ, ਠੀਕ ਹੈ। ਹੁਣ ਇਹਨਾਂ ਦੀ ਵੀ ਆਪਾਂ ਬੁਣਾਈ ਕਰਨੀ ਹੈ। ਦੂਸਰੀ ਸਿਲਾਈ 'ਚ ਪਹਿਲਾਂ ਆਪਾਂ ਇਹਨਾਂ ਨੂੰ ਕਰਾਂਗੇ। ਹੁਣ ਜਿਹੜਾ ਇੱਥੋਂ ਇਹ ਥੋੜ੍ਹਾ ਜਿਹਾ ਆਪਾਂ ਨੂੰ ਹੋਲ ਦਿਖਾਈ ਦੇ ਰਿਹਾ ਹੈ, ਇੱਥੋਂ ਆਪਾਂ ਕੁੰਡਾ ਉਠਾਵਾਂਗੇ ਇਸ ਤਰ੍ਹਾਂ, ਕਿਉਂਕਿ ਆਪਾਂ ਇਹ ਹੋਲ ਭਰਨਾ ਹੈ, ਠੀਕ ਹੈ। ਇੱਥੋਂ ਆਪਾਂ ਇੱਕ ਹੋਰ ਕੁੰਡਾ ਉਠਾਵਾਂਗੇ ਇਸ ਤਰ੍ਹਾਂ। ਹੁਣ ਆਪਾਂ ਇਹ ਦੋ ਕੁੰਡਿਆਂ ਦਾ ਇੱਕ ਬਣਾ ਦਿਆਂਗੇ ਇਸ ਤਰ੍ਹਾਂ, ਫਿਰ ਇਹ ਦੋ ਕੁੰਡਿਆਂ ਦਾ ਇੱਕ ਬਣਾ ਦਿਆਂਗੇ ਇਸ ਤਰ੍ਹਾਂ। 3, 4, 5, 6, 7, 8, 9, 10, 11 ਕੁੰਡੇ ਹੋ ਗਏ। ਦੇਖੋ ਪੱਟੀ ਲਈ ਆਪਣੀ ਕੋਲ, ਤੇ ਜਿਹੜਾ ਇੱਥੇ ਹੋਲ ਸੀ ਉਹਨੂੰ ਵੀ ਆਪਾਂ ਇਸ ਤਰ੍ਹਾਂ ਫਿਲ ਕਰ ਲਿਆ, ਠੀਕ ਹੈ। ਇਸ ਤਰ੍ਹਾਂ ਪੱਟੀ ਆਊਗੀ। ਹੁਣ ਦੇਖੋ, ਇਹ ਉੱਪਰ ਆਊਗੀ, ਇਹ ਪੱਟੀ ਇਸ ਤਰ੍ਹਾਂ ਨੀਚੇ ਆਊਗੀ। ਦੋ ਕੁੰਡਿਆਂ ਤੇ ਆਪਾਂ ਐਜ ਬਣਾਵਾਂਗੇ, ਪਹਿਲਾ ਕੁੰਡਾ ਉਤਾਰਾਂਗੇ, ਦੂਸਰਾ ਉਤਾਰਾਂਗੇ ਇਸ ਤਰ੍ਹਾਂ। ਥ੍ਰੈਡ ਅੱਗੇ ਕਰਕੇ ਫਿਰ 9 ਕੁੰਡੇ ਉਲਟੇ, 11 ਕੁੰਡੇ ਆਪਣੇ ਕੋਲ, 2, 4, 5, 6, 7, 8, 9, 10, 11, ਇਸ ਤਰ੍ਹਾਂ ਦੇਖੋ। ਹੁਣ ਅੱਗੇ ਕੁੰਡੇ ਜਿਹੜੇ ਆਪਾਂ ਇਹ ਸਿੱਧੇ ਬਣਾ ਲਾਂਗੇ ਇਸ ਤਰ੍ਹਾਂ, ਠੀਕ ਹੈ। ਮੋਢਿਆਂ ਦੀ ਕਟਾਈ ਵੀ ਆਪਾਂ ਪਾਉਣੀ ਹੈ, ਉਲਟੀ ਸਾਈਡ ਤੋਂ ਮੋਢਿਆਂ ਦੀ ਕਟਾਈ ਪਊਗੀ। ਲੈਫਟ ਸਾਈਡ ਤੋਂ ਰਾਈਟ ਸਾਈਡ ਤੇ ਪਈ ਸੀ ਤੇ ਇੱਥੋਂ ਉਲਟੀ ਸਾਈਡ ਤੋਂ ਪਹਿਲਾਂ ਮੈਂ ਸਿਲਾਈ ਕੰਪਲੀਟ ਕਰਦੀ ਹਾਂ। ਸਿੱਧੀ ਸਿਲਾਈ ਕੰਪਲੀਟ ਹੋਣ ਤੋਂ ਬਾਅਦ ਉਲਟੀ ਸਿਲਾਈ ਤੇ ਮੈਂ ਆ ਗਈ ਇਸ ਤਰ੍ਹਾਂ। ਮੋਢਿਆਂ ਦੀ ਕਟਾਈ ਸ਼ੁਰੂ ਹੋ ਗਈ ਇੱਥੋਂ, ਠੀਕ ਹੈ। ਕਟਾਈ ਆਪਾਂ ਉਸੇ ਤਰ੍ਹਾਂ ਪਾਉਣੀ ਜਿਵੇਂ ਆਪਾਂ ਇੱਧਰਲੀ ਸਾਈਡ ਤੇ ਪਾਈ। ਦੋ ਕੁੰਡਿਆਂ ਦਾ ਇੱਕ ਬਣਾਵਾਂਗੇ ਬਸ। ਇੱਧਰੋਂ ਆਪਾਂ ਉਲਟੀ ਸਾਈਡ ਤੋਂ ਇਸ ਤਰ੍ਹਾਂ ਜਿਵੇਂ ਉਲਟੇ ਕੁੰਡੇ ਬਣਾਉਣੇ ਉਸ ਤਰ੍ਹਾਂ ਘਟਾਉਣੇ ਆ। ਫਿਰ ਦੋ ਕੁੰਡਿਆਂ ਦਾ ਇੱਕ, ਦੋ ਕੁੰਡੇ ਘੱਟ ਕੇ ਅੱਗੇ ਸਾਰੀ ਸਿਲਾਈ ਉਲਟੀ, ਬਟਨ ਪੱਟੀ ਵਾਲੇ ਕੁੰਡੇ ਉਸੇ ਤਰ੍ਹਾਂ ਜਿਵੇਂ ਆਪਾਂ ਬਣਾ ਰਹੇ ਹਾਂ, 9 ਕੁੰਡੇ ਉਲਟੇ, ਦੋ ਕੁੰਡਿਆਂ ਤੇ ਅੱਜ। ਇੱਕ ਵਾਰ ਮੈਂ ਫਿਰ ਤੁਹਾਨੂੰ ਬਣਾ ਕੇ ਦਿਖਾ ਦਿੰਦੀ ਹਾਂ। ਪਹਿਲਾਂ ਸਾਰੀ ਸਿਲਾਈ ਉਲਟੀ, ਬਟਨ ਪੱਟੀ ਵਾਲੇ ਵੀ 11 ਕੁੰਡੇ ਉਲਟੇ ਬਣਾ ਕੇ ਕੰਪਲੀਟ ਕਰਦੀ ਹਾਂ। ਦੇਖੋ, ਹੁਣ ਮੈਂ ਆ ਗਈ ਸਿੱਧੀ ਸਾਈਡ ਤੇ।
ਬਟਨ ਪੱਟੀ ਵਾਲੇ ਕੁੰਡੇ, ਇੱਕ ਕੁੰਡਾ ਉਤਾਰ ਕੇ ਦੂਸਰਾ ਇਸ ਤਰ੍ਹਾਂ ਉਤਾਰਨਾ। ਇਹ ਹਰ ਵਾਰ ਇਸੇ ਤਰ੍ਹਾਂ 2 ਕੁੰਡੇ ਬਣਾਉਣੇ ਆ। ਅੱਗੇ 9 ਕੁੰਡੇ ਉਲਟੇ। ਅੱਗੇ ਆਪਣੀ ਸਿੱਧੀ ਸਿਲਾਈ ਹੈ, ਸਿੱਧੀ ਬਣਾ ਕੇ ਕੰਪਲੀਟ ਕਰਨੀ, ਉਲਟੀ ਸਾਈਡ ਤੇ ਫਿਰ ਆਪਾਂ ਮੋਢਿਆਂ ਦੀ ਕਟਾਈ ਪਾਵਾਂਗੇ। ਸਿੱਧੀ ਸਾਈਡ ਤੋਂ ਬਾਅਦ ਫਿਰ ਉਲਟੀ ਸਾਈਡ ਤੇ ਪਹਿਲਾਂ ਆਪਾਂ 2 ਕੁੰਡੇ ਕਟਾਏ ਸੀ, 2 ਕੁੰਡੇ ਆਪਾਂ ਹੁਣ ਕਟਾਵਾਂਗੇ, ਠੀਕ ਹੈ। ਇਸ ਤਰ੍ਹਾਂ 2 ਕੁੰਡਿਆਂ ਦਾ ਇੱਕ ਬਣਾਇਆ, ਫਿਰ 2 ਕੁੰਡਿਆਂ ਦਾ ਇੱਕ। ਅੱਗੇ ਸਾਰੀ ਸਿਲਾਈ ਉਲਟੀ, ਸਿੱਧੀ ਸਿਲਾਈ ਉਸੇ ਤਰ੍ਹਾਂ 11 ਕੁੰਡੇ ਬਟਨ ਪੱਟੀ ਵਾਲੀ ਬਣਾ ਕੇ ਬਾਕੀ ਸਾਰੇ ਕੁੰਡੇ ਸਿੱਧੇ ਬਣਾਉਣੇ ਆ। ਉਲਟੀ ਸਿਲਾਈ ਤੇ ਫਿਰ ਆਪਾਂ ਕਟਾਈ ਪਾਵਾਂਗੇ। ਸਿੱਧੀ ਸਿਲਾਈ ਕੰਪਲੀਟ ਹੋਣ ਤੋਂ ਬਾਅਦ ਫਿਰ ਉਲਟੀ ਸਾਈਡ ਤੇ ਪਹਿਲਾਂ ਆਪਾਂ 2 ਕੁੰਡੇ ਕਟਾਏ, ਫਿਰ 2 ਕੁੰਡੇ ਕਟਾਏ, ਹੁਣ ਆਪਾਂ ਇੱਕ ਕੁੰਡਾ ਘਟਾਵਾਂਗੇ। ਤਾਂ 5 ਕੁੰਡੇ ਜਿਹੜੇ ਆਪਾਂ ਮੋਢਿਆਂ ਦੇ ਘਟਾ ਲਏ ਇਸ ਤਰ੍ਹਾਂ, ਠੀਕ ਹੈ। ਮੋਢਿਆਂ ਦੀ ਕਢਾਈ ਜਿਹੜੀ ਕੰਪਲੀਟ ਹੋ ਗਈ। ਹੁਣ ਆਪਾਂ ਮੋਢਿਆਂ ਦਾ ਕੋਈ ਵੀ ਕੁੰਡਾ ਨਹੀਂ ਘਟਾਉਣਾ। 5 ਇੰਚ ਆਪਾਂ ਹੁਣ ਜਿਵੇਂ ਇੱਧਰ 5 ਇੰਚ ਬਣਾਇਆ ਸੀ, ਉਸ ਤੋਂ ਬਾਅਦ ਗਲੇ ਦੀ ਕਟਾਈ ਪਾਈ ਸੀ, ਉਸੇ ਤਰ੍ਹਾਂ ਆਪਾਂ ਬਣਾ ਲੈਣਾ, ਠੀਕ ਹੈ। 5 ਇੰਚ ਉਲਟੇ ਪਾਸੇ ਤੋਂ ਉਲਟੀਆਂ ਸਲਾਈਆਂ, ਸਿੱਧੇ ਪਾਸੇ ਤੋਂ ਸਿੱਧੀਆਂ ਸਲਾਈਆਂ, ਬਟਨ ਪੱਟੀ ਵਾਲੇ 11 ਕੁੰਡੇ ਜਿਵੇਂ ਆਪਾਂ ਬਣਾਉਂਦੇ ਆ ਰਹੇ ਹਾਂ ਉਸੇ ਤਰ੍ਹਾਂ ਬਣਾ ਲੈਣੇ ਆ। ਤਾਂ ਮੈਂ 5 ਇੰਚ ਬਣਾ ਕੇ ਕੰਪਲੀਟ ਕਰਦੀ ਹਾਂ, ਠੀਕ ਹੈ। ਉਸ ਤੋਂ ਬਾਅਦ ਆਪਾਂ ਗਲੇ ਦੀ ਕਟਾਈ ਪਾਵਾਂਗੇ। 5 ਇੰਚ ਦੀ ਲੰਬਾਈ ਮੈਂ ਇਸ ਤਰ੍ਹਾਂ ਬਣਾ ਕੇ ਕੰਪਲੀਟ ਕਰ ਲਈ, ਬਟਨ ਪੱਟੀ ਇਸ ਤਰ੍ਹਾਂ ਆਪਣੀ ਬਰਾਬਰ ਹੋ ਗਈ, ਠੀਕ ਹੈ। ਜਦੋਂ ਆਪਾਂ ਇਧਰਲੀ ਸਾਈਡ ਤੋਂ ਮੋਢਿਆਂ ਦੀ ਕਟਾਈ ਪਾਈ ਸੀ ਤਾਂ ਆਪਾਂ ਸਿੱਧੇ ਪਾਸੇ ਤੋਂ ਪਾਈ ਸੀ, ਗਲੇ ਦੀ ਕਟਾਈ ਦੇਖੋ ਉਲਟੀ ਸਾਈਡ ਤੋਂ ਪਈ ਸੀ, ਤਾਂ ਇਧਰੋਂ ਮੋਢਿਆਂ ਦੀ ਕਟਾਈ ਉਲਟੀ ਸਾਈਡ ਤੋਂ ਪਈ ਤੇ ਜਿਹੜੀ ਗਲੇ ਦੀ ਕਟਾਈ ਆਪਾਂ ਸਿੱਧੇ ਪਾਸੇ ਤੋਂ ਪਾਵਾਂਗੇ, ਠੀਕ ਹੈ। ਇਹ ਸਵੈਟਰ ਦੀ ਜਿਹੜੀ ਰਾਈਟ ਸਾਈਡ ਬਟਨ ਪੱਟੀ ਵਾਲੇ ਕੁੰਡੇ ਆਪਾਂ ਸੇਫਟੀ ਪੈਨ ਵਿੱਚ ਪਾ ਦਿਆਂਗੇ। ਪਹਿਲਾਂ ਦੇਖੋ ਥ੍ਰੈਡ ਨੂੰ ਆਪਾਂ ਇੱਥੇ ਲੈ ਕੇ ਆਉਣਾ, ਤਾਂ ਪਹਿਲਾਂ ਆਪਾਂ ਬਟਨ ਪੱਟੀ ਵਾਲੇ ਕੁੰਡੇ ਬਣਾ ਲਾਂਗੇ ਇਸ ਤਰ੍ਹਾਂ। ਦੇਖੋ ਜਿਸ ਤਰ੍ਹਾਂ ਵੀ ਬਟਨ ਪੱਟੀ ਦੇ ਆਪਾਂ ਕੁੰਡੇ ਬਣਾਉਂਦੇ ਆ ਰਹੇ ਹਾਂ ਉਸੇ ਤਰ੍ਹਾਂ ਬਣਾ ਲੈਣੇ ਆ। ਹੁਣ 11 ਕੁੰਡੇ ਬਟਨ ਪੱਟੀ ਵਾਲੇ ਬਣਾ ਕੇ ਆਪਾਂ ਸੇਫਟੀ ਪੈਨ ਵਿੱਚ ਪਾ ਦਿਆਂਗੇ, ਜਾਂ ਆਪਾਂ ਇਸ ਤਰ੍ਹਾਂ ਸੂਈ ਵਿੱਚ ਵੀ ਇਹਨਾਂ ਨੂੰ ਪਾ ਸਕਦੇ ਹਾਂ, ਤਾਂ ਜੋ ਜਿਹੜੇ ਕੁੰਡੇ ਇਹ ਨਿਕਲਣ ਨਾ, ਇਸ ਲਈ ਇਹਨਾਂ ਨੂੰ ਇਸ ਤਰ੍ਹਾਂ ਰੱਖ ਲੈਣਾ, ਜਾਂ ਇਹਨਾਂ ਨੂੰ ਤੁਸੀਂ ਥ੍ਰੈਡ ਵਿੱਚ ਪਾ ਕੇ ਰੱਖ ਸਕਦੇ ਆ।
ਦੇਖੋ ਇਸ ਤਰ੍ਹਾਂ, ਠੀਕ ਹੈ। ਹੁਣ ਅੱਗੇ ਆਪਾਂ ਗਲੇ ਦੀ ਕਟਾਈ ਸ਼ੁਰੂ ਕਰਾਂਗੇ। ਕੁੰਡੇ ਆਪਾਂ ਉਸੇ ਤਰ੍ਹਾਂ ਹੀ ਘਟਾਉਣੇ ਜਿੰਨੇ ਇੱਧਰ ਕੁੰਡੇ ਘਟਾਏ ਆ, ਬਸ ਆਪਾਂ ਇੱਧਰ ਰਾਈਟ ਸਾਈਡ ਤੋਂ ਕਢਾਈ ਪਾਉਣੀ ਹੈ ਤੇ ਉੱਧਰ ਆਪਾਂ ਉਲਟੀ ਸਾਈਡ ਤੋਂ ਪਾਈ ਸੀ। ਪਹਿਲਾਂ ਆਪਾਂ ਇੱਕ ਕੁੰਡਾ ਬਣਾਵਾਂਗੇ ਇਸ ਤਰ੍ਹਾਂ, ਠੀਕ ਹੈ। ਫਿਰ ਦੂਸਰਾ ਕੁੰਡਾ ਬਣਾਵਾਂਗੇ, ਇਹ ਕੁੰਡਾ ਇਹਦੇ ਉੱਪਰ ਦੀ ਇਸ ਤਰ੍ਹਾਂ ਉਤਾਰ ਦੇਣਾ, ਠੀਕ ਹੈ। ਇੱਕ ਕੁੰਡਾ ਘਟ ਗਿਆ, ਫਿਰ ਦੂਸਰਾ ਬਣਾਇਆ, ਇਹ ਕੁੰਡੇ ਦੇ ਉੱਪਰ ਦੀ ਉਤਾਰਤਾ, ਦੋ ਕੁੰਡੇ ਘਟ ਗਏ, ਫਿਰ ਤੀਸਰਾ ਬਣਾਇਆ, ਇਹ ਕੁੰਡੇ ਦੇ ਉੱਪਰ ਦੀ ਉਤਾਰ ਦੇਣਾ, ਠੀਕ ਹੈ। ਬਾਕੀ ਸਾਰੀ ਸਿਲਾਈ ਸਿੱਧੀ ਬਣਾ ਕੇ ਕੰਪਲੀਟ ਕਰਨੀ ਹੈ। ਉਲਟੇ ਪਾਸੇ ਤੋਂ ਸਾਰੀ ਸਿਲਾਈ ਉਲਟੀ ਬਣਾ ਕੇ ਕੰਪਲੀਟ ਕਰਾਂਗੇ, ਠੀਕ ਹੈ, ਲਾਸਟ ਦੇ ਇੱਕ ਕੁੰਡੇ ਤੱਕ। ਉਲਟੀ ਸਿਲਾਈ ਦੇਖੋ ਕੰਪਲੀਟ ਹੋ ਗਈ। ਹੁਣ ਇੱਕ ਕੁੰਡਾ ਜਿਹੜਾ ਆਪਾਂ ਇਸ ਤਰ੍ਹਾਂ ਬਿਨਾਂ ਬਣਾਇਆ ਹੋਇਆ ਰੱਖਾਂਗੇ, ਠੀਕ ਹੈ। ਪਹਿਲਾਂ ਆਪਾਂ ਤਿੰਨ ਕੁੰਡਿਆਂ ਦੀ ਕਟਾਈ ਪਾਈ ਸੀ, ਤਾਂ ਹੁਣ ਆਪਾਂ ਜਿਹੜਾ ਇਹ ਕੁੰਡਾ ਇਸ ਤਰ੍ਹਾਂ ਇਹ ਨੀਚੇ ਦੀ ਲੈ ਆਉਣਾ, ਇੱਕ ਕੁੰਡਾ ਘਟ ਗਿਆ, ਫਿਰ ਆਪਾਂ ਅਗਲਾ ਕੁੰਡਾ ਬਣਾਇਆ, ਇਹ ਕੁੰਡੇ ਦੇ ਉੱਪਰ ਦੀ ਸੁੱਟ ਦੇਣਾ, ਦੋ ਕੁੰਡੇ ਘਟ ਗਏ, ਠੀਕ ਹੈ। ਅੱਗੇ ਸਾਰੀ ਸਿਲਾਈ ਸਿੱਧੀ ਬਣਾਵਾਂਗੇ, ਉਲਟੀ ਸਾਈਡ ਤੋਂ ਸਾਰੀ ਸਿਲਾਈ ਉਲਟੀ ਬਣਾਵਾਂਗੇ, ਲਾਸਟ ਦਾ ਇੱਕ ਕੁੰਡਾ ਜਿਹੜਾ ਆਪਾਂ ਉਸੇ ਤਰ੍ਹਾਂ ਰੱਖਾਂਗੇ। ਉਲਟੀ ਸਿਲਾਈ ਕੰਪਲੀਟ ਹੋ ਗਈ, ਲਾਸਟ ਵਾਲਾ ਕੁੰਡਾ ਆਪਾਂ ਇਸੇ ਤਰ੍ਹਾਂ ਉਤਾਰ ਲਿਆ। ਸਿੱਧੀ ਸਾਈਡ ਤੋਂ ਫਿਰ ਆਪਾਂ ਇਹ ਕੁੰਡੇ ਦੇ ਨੀਚੇ ਦੀ ਇਸ ਤਰ੍ਹਾਂ ਲੈ ਆਉਣਾ, ਠੀਕ ਹੈ। ਪਹਿਲਾਂ ਆਪਾਂ ਤਿੰਨ ਕੁੰਡੇ ਘਟਾਏ, ਫਿਰ ਦੋ, ਤਾਂ ਹੁਣ ਇੱਕ ਕੁੰਡਾ ਘਟਾਇਆ। ਬਾਕੀ ਸਾਰੀ ਸਿਲਾਈ ਆਪਾਂ ਸਿੱਧੀ ਬਣਾਵਾਂਗੇ, ਉਲਟੀ ਸਾਈਡ ਤੋਂ ਸਾਰੇ ਕੁੰਡੇ ਆਪਾਂ ਉਲਟੇ ਬਣਾ ਲਾਂਗੇ। ਉਲਟੀ ਸਿਲਾਈ ਦੇਖੋ ਸਾਰੀ ਕੰਪਲੀਟ ਕਰ ਲਈ ਆਪਾਂ ਲਾਸਟ ਦੇ ਕੁੰਡੇ ਤੱਕ, ਠੀਕ ਹੈ। ਸਿੱਧੀ ਸਾਈਡ ਤੋਂ ਹੁਣ ਆਪਾਂ 15 ਕੁੰਡੇ ਮੈਂ ਇੱਥੇ ਮੋਢੇ ਲਈ ਰੱਖਣੇ, ਦੇਖੋ 2, 4, 6, 8, 10, 12, 14, 15, ਜਿਹੜੇ ਹੁਣ ਮੇਰੇ ਕੋਲ ਇਹ ਕੁੰਡੇ 2, 4, 6, 9, 9 ਕੁੰਡੇ ਮੈਂ ਹਰੇਕ ਸਿਲਾਈ 'ਚ, ਹਰੇਕ ਸਿੱਧੀ ਸਿਲਾਈ 'ਚ ਦੋ ਕੁੰਡਿਆਂ ਦਾ ਇਸ ਤਰ੍ਹਾਂ ਇੱਕ ਬਣਾ ਦੂੰਗੀ, ਠੀਕ ਹੈ। ਜਦੋਂ ਮੇਰੇ ਕੋਲ 15 ਕੁੰਡੇ ਰਹਿ ਜਾਣਗੇ ਤਾਂ ਮੈਂ ਕਟਾਈ ਪਾਉਣੀ ਬੰਦ ਕਰ ਦੂੰਗੀ ਤੇ ਮੋਢੇ ਦੀ ਲੰਬਾਈ ਜਿਹੜੀ ਕੰਪਲੀਟ ਕਰੂੰਗੀ। 7 ਇੰਚ ਮੋਢੇ ਦੀ ਲੰਬਾਈ ਬਣਾਉਣੀ ਹੈ। 5 ਇੰਚ ਤੋਂ ਬਾਅਦ ਆਪਾਂ ਕਟਾਈ ਪਾਉਣੀ ਸ਼ੁਰੂ ਕੀਤੀ ਸੀ ਗਲੇ ਦੀ, 2 ਇੰਚ ਲੰਬਾਈ ਆਪਣੀ ਇਸੇ ਤਰ੍ਹਾਂ ਕੰਪਲੀਟ ਕਰਨੀ ਹੈ ਆਪਾਂ। 15 ਕੁੰਡੇ ਜਦੋਂ ਆਪਣੇ ਕੋਲ ਰਹਿ ਜਾਣਗੇ, ਆਪਾਂ ਕਟਾਈ ਪਾਉਣੀ ਬੰਦ ਕਰਕੇ ਮੋਢੇ ਦੀ ਲੰਬਾਈ ਜਿਹੜੀ ਕੰਪਲੀਟ ਕਰ ਲੈਣੀ, ਠੀਕ ਹੈ। ਤਾਂ ਮੈਂ ਇਸੇ ਤਰ੍ਹਾਂ ਇਹਨੂੰ ਬਣਾ ਕੇ ਕੰਪਲੀਟ ਕਰਦੀ ਹਾਂ।
ਹਰੇਕ ਸਿੱਧੀ ਸਿਲਾਈ 'ਚ ਇੱਕ ਕੁੰਡਾ ਘਟਾਉਣਾ ਆਪਾਂ। ਜਦੋਂ 15 ਕੁੰਡੇ ਰਹਿ ਜਾਣਗੇ ਤਾਂ ਕਢਾਈ ਪਾਉਣੀ ਬੰਦ ਕਰ ਦੇਣੀ ਹੈ, ਠੀਕ ਹੈ। ਹੁਣ ਜਦੋਂ ਮੈਂ ਕਢਾਈ ਪਾਉਂਦੀ ਹੋਈ ਇਸ ਤਰ੍ਹਾਂ ਮੋਢੇ ਦੀ ਲੰਬਾਈ 7 ਇੰਚ ਕੰਪਲੀਟ ਕਰ ਲਈ, ਠੀਕ ਹੈ। ਦੇਖੋ, ਇਸ ਤਰ੍ਹਾਂ ਬਟਨ ਪੱਟੀ ਵਾਲਾ ਗਲਾ ਆਪਣਾ ਜਿਹੜਾ ਬਣਿਆ ਤੇ ਇਸ ਤਰ੍ਹਾਂ ਗਲੇ ਦੀ ਕਢਾਈ ਪਈ ਹੈ, ਬਹੁਤ ਹੀ ਸੋਹਣੀ, ਬਹੁਤ ਹੀ ਸੋਹਣੀ ਗਲਾਈ ਆਈ ਹੈ ਗਲੇ ਦੀ।